ਮੇਰਾ ਟਰੈਕ ਰਿਕਾਰਡ ਕੀ ਹੈ ਕਿ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਬਣਾਏ ਆ ਜੀ। ਤੁਸੀਂ ਵੀ ਜਾ ਕੇ ਚੈੱਕ ਕਰ ਲਓ, ਮੁਹੱਲਾ ਕਲੀਨਿਕ 'ਚ ਜਾ ਕੇ ਚੈੱਕ ਕਰ ਲਓ, ਰਜਿੰਦਰਾ ਹਸਪਤਾਲ 'ਚ ਦੇਖ ਲਓ, ਮਾਤਾ ਕੌਸ਼ੱਲਿਆ ਹਸਪਤਾਲ 'ਚ ਦੇਖ ਲਓ। ਇੱਕ ਸਾਡਾ Institute of Liver and Biliary Sciences ਆ, ਉਹ ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਵਧੀਆ ਮੋਹਾਲੀ ਦੇ ਵਿੱਚ, ਫੇਜ਼ ਤਿੰਨ ਦੇ ਵਿੱਚ। ਜੇ ਮੇਰਾ ਟਰੈਕ ਰਿਕਾਰਡ ਸਹੀ ਆ, ਫਿਰ ਮੈਨੂੰ ਸਪੋਰਟ ਕਰੋ। ਗਾਂਧੀ ਦਾ ਟਰੈਕ ਰਿਕਾਰਡ ਦੇਖ ਲਓ, ਪੰਜ ਸਾਲ ਪੰਜ ਸਾਲ ਹੋ ਰਿਹਾ ਐਮਪੀ, ਉਹ ਪੰਜ ਨਮੂਨੇ ਦੇ ਪਿੰਡ ਦਿਖਾ ਦੇ ਮੈਨੂੰ, ਇੱਕ ਵੀ ਨਹੀਂ ਬਣਾਇਆ ਉਹਨੇ। ਮਤਲਬ ਉਹਨਾਂ ਨੇ ਆਪਣੀ ਦੁਕਾਨ 'ਚ ਬੈਠ ਕੇ, ਉੱਥੇ ਬੈਠ ਕੇ ਗ੍ਰਾਂਟਾਂ ਵੰਡ ਦੇਣ ਦਾ ਕੋਈ ਕੰਮ ਨਹੀਂ ਹੁੰਦਾ ਜੀ। ਐਮਪੀ ਦਾ ਕੰਮ ਇਹ ਨਹੀਂ ਹੁੰਦਾ। ਕੋਈ ਉਹਨੇ ਹਸਪਤਾਲ ਠੀਕ ਕੀਤਾ ਹੋਵੇ, ਕੋਈ ਮੁਹੱਲਾ ਠੀਕ ਕੀਤਾ ਹੋਵੇ। ਮੈਂ ਐਨਵਾਇਰਮੈਂਟ ਪਾਰਕ ਬਣਾਇਆ, ਜਾ ਕੇ ਦੇਖ ਲਓ ਪਟਿਆਲੇ ਦੇ ਵਿੱਚ, ਗੁਰਦੁਆਰਾ ਸਾਹਿਬ ਤੋਂ ਲੈ ਕੇ ਥਾਪਰ ਕਾਲਜ ਤੱਕ। ਹੁਣ ਢਾਈ ਕਿਲੋਮੀਟਰ ਦਾ ਜਿਹੜਾ ਇਨਵਾ ਜਿਹੜਾ ਪਾਰਕ ਹੈ, ਉਹ ਬਣਦਾ ਪਿਆ ਸਰਹੰਦ ਰੋਡ ਤੇ। ਗੰਦਾ ਨਾਲਾ ਗੰਦਾ ਨਾਲਾ ਜਿਹੜਾ ਸੀਗਾ ਪਟਿਆਲੇ ਦੇ ਵਿੱਚ, ਮਾਡਲ ਟਾਊਨ ਡਰੇਨ, ਉਹ ਸਾਰਾ ਕਵਰ ਕਰਕੇ ਢਾਈ ਕਿਲੋਮੀਟਰ ਦਾ ਪਾਰਕ ਉਹਦੇ ਤੇ ਸੱਤਰ ਪਾਰਕ ਬਣਾ ਰਹੇ ਹਾਂ ਜੀ ਪਟਿਆਲੇ ਦੇ ਵਿੱਚ। ਮੇਰਾ ਜਿਹੜਾ ਕੰਮ ਹੈ ਨਾ ਜੀ, ਉਹ ਜਾ ਕੇ ਖੁੱਲ੍ਹੀ ਕਿਤਾਬ ਦੀ ਤਰ੍ਹਾਂ। ਮਾਨ ਸਾਹਿਬ ਦਾ ਜਿਹੜਾ ਕੰਮ ਹੈ, ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ। ਅਸੀਂ ਕੰਮ ਕੀਤਾ, ਕੰਮ ਦੇ ਬਲਬੂਤੇ ਤੇ ਵੋਟਾਂ ਮੰਗਦੇ ਹਾਂ।